ਇਹ ਤਸਵੀਰਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀਆਂ ਨੇ, ਜਿੱਥੇ ਬੀਤੇ ਕੱਲ vande bharat train ਅੰਮ੍ਰਿਤਸਰ ਤੋਂ ਨਵੀਂ ਦਿੱਲੀ ਲਈ ਰਵਾਨਾ ਕੀਤੀ ਗਈ। ਰਵਾਨਗੀ ਤੋਂ ਪਹਿਲਾਂ ਵੱਡਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਸਣੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਭਾਜਪਾ ਦੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਸਣੇ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਸ਼ਾਮਿਲ ਹੋਏ। ਇਸ ਦੌਰਾਨ jalandhar ਤੋਂ ਸਾਂਸਦ sushil rinku ਵੀ ਖਾਸ ਤੌਰ ਤੇ ਪਹੁੰਚੇ, ਪਰ ਉਦੋਂ ਵੱਡਾ ਹੰਗਾਮਾ ਹੋ ਗਿਆ ਜਦੋਂ sushil rinku ਨੂੰ ਬੈਠਣ ਲਈ ਅਗਲੀਆਂ ਸੀਟਾਂ ਤੇ ਥਾਂ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ sushil rinku ਅਧਿਕਾਰੀਆਂ ਤੇ ਭੜਕ ਉੱਠੇ, ਜਿਸ ਦੀਆਂ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ sushil rinku ਅਧਿਕਾਰੀਆਂ ਤੇ ਭੜਕ ਰਹੇ ਨੇ ਅਤੇ ਅਧਿਕਾਰੀ ਹੱਥ ਜੋੜ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਤੋਂ ਬਾਅਦ sushil rinku ਨੂੰ ਜਿਵੇਂ ਕਿਵੇਂ ਮਨਾਇਆ ਗਿਆ ਅਤੇ ਪਿਛਲੀਆਂ ਸੀਟਾਂ ਤੇ ਥਾਂ ਦਿੱਤੀ ਗਈ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਰੋਜ਼ਾਨਾ ਇਹ train ਸਵੇਰੇ ਅੱਠ ਵੱਜ ਕੇ ਪੰਜ ਮਿੰਟ ਤੇ ਦਿੱਲੀ ਲਈ ਰਵਾਨਾ ਹੋਵੇਗੀ। ਇਸ ਦੇ ਸਟਾਪੇਜ punjab 'ਚ jalandhar ਅਤੇ ਲੁਧਿਆਣਾ ਹੋਣਗੇ, ਜਿਸ ਤੋਂ ਬਾਅਦ ਇਹ train ਅੰਬਾਲਾ ਰੁਕੇਗੀ ਅਤੇ ਉਸ ਤੋਂ ਬਾਅਦ ਸਿੱਧਾ ਦਿੱਲੀ। ਦੱਸ ਦਈਏ ਕਿ ਇਸ train ਨੂੰ ਸਟਾਪੇਜ ਦਿਵਾਉਣ ਲਈ ਵੀ ਕ੍ਰੈਡਿਟ ਵਾਰ ਚੱਲੀ ਹੋਈ ਹੈ, ਜਿਸ ਵਿੱਚ sushil rinku ਇਸ train ਲਈ ਖੁਦ ਨੂੰ ਜ਼ਿੰਮੇਵਾਰ ਦੱਸਦੇ ਨੇ, ਜਦਕਿ ਭਾਜਪਾ ਅਤੇ ਕਾਂਗਰਸ ਦੇ ਮੈਂਬਰ ਇਸ train ਲਈ ਆਪਣਾ ਕ੍ਰੈਡਿਟ ਦੱਸ ਰਹੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab T V.